ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੇ ਜਿਹੜੇ ਇਹ ਨਾ ਮੈਂ ਕੱਲ ਵੀ ਦਿਖਾਏ ਸੀਗੇ, ਕੱਲ ਪਤਾ ਨਹੀਂ ਭੈਣਾਂ ਦਾ ਧਿਆਨ ਨਹੀਂ ਗਿਆ ਹੈਗਾ। ਇਹਦੇ ਨਾਲ ਦਾ ਮੈਂ ਸੂਟ ਸਟਿਚ ਕਰਵਾਇਆ ਹੈਗਾ ਤੇ ਪਰ ਮੈਂ ਟਾਈ ਐਂਡ ਡਾਈ ਨਹੀਂ ਸੀਗਾ ਉਸ ਟਾਈਮ ਆਇਆ, ਤੇ ਕਾਫੀ ਇੰਨੇ ਕੁ ਜ਼ਿਆਦਾ ਸੂਟ ਸੇਲ ਹੋਏ ਨੇਗੇ। ਇਹਦੇ ਨਾਲ ਦਾ ਸਟਿਚ ਕੀਤਾ ਹੋਇਆ ਵੀ ਪਿਆ ਹੈਗਾ ਇੱਧਰ ਸੂਟ, ਭੈਣ ਦਾ ਪਾਰਸਲ ਹੈਗਾ, ਇੱਧਰ ਵੀ ਪਾਰਸਲ ਨੇਗੇ ਤੇ ਸਾਰੇ ਹਜੇ ਪਾਰਸਲ ਪੈਕ ਕਰਨੇ ਨੇਗੇ ਆਪਾਂ। ਤੇ ਤੁਸੀਂ ਦੇਖ ਸਕਦੇ ਹੋਗੇ ਇਹਦੇ ਨਾਲ ਟਾਈ ਐਂਡ ਡਾਈ ਇਸ ਤਰ੍ਹਾਂ ਬਾਟਮ ਹੈਗੀ। ਦੇਖ, ਜਿਹੜਾ ਬਾਟਮ ਦਾ ਸਟੱਫ ਹੈਗਾ ਉਹ ਮੋਡਾਲ ਸਿਲਕ ਰਹੇਗਾ। ਬਾਕੀ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਦੀ ਹਾਂ। ਜਿਹੜੀ ਮਤਲਬ ਇਹ ਮਤਲਬ ਜਿਹੜੀ ਇਹ ਨਾ ਸਾਰਾ ਪੌਂਚਿਆਂ ਤੇ ਆਊਗਾ, ਇਹ ਉੱਪਰ ਨਹੀਂ ਆਉਂਦਾ ਹੈਗਾ। ਤੁਸੀਂ ਵਰਕ ਵੀ ਕਰਵਾ ਸਕਦੇ ਹੋ ਜੇ ਇਹਨੂੰ ਹੋਰ ਵੀ ਵਧੀਆ ਬਣਾਉਣਾ ਹੈਗਾ। ਤੇ ਬਰਬਰੀ ਦਾ ਸੂਟ ਰਹੇਗਾ ਜੀ ਇਹ, ਤੇ ਨਾਲ ਹੀ ਬਰਬਰੀ ਦਾ ਇਸ ਤਰ੍ਹਾਂ ਟਾਈ ਐਂਡ ਡਾਈ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਨਾਲ ਇਸ ਤਰ੍ਹਾਂ ਬਣਿਆ ਹੋਇਆ ਹੈਗਾ ਟਾਈ ਐਂਡ ਡਾਈ ਦੁਪੱਟਾ, ਕਿੰਨੇ ਕਲਰ ਪਾਏ ਹੋਏ ਨੇਗੇ। ਇਹ ਅਸੀਂ ਸੂਟ ਆਪ ਰੈਡੀ ਕਰਵਾਏ ਹੋਏ ਨੇਗੇ। ਇਹਦਾ ਪ੍ਰਾਈਸ ਰਹੇਗਾ ਤਿੰਨ ਹਜ਼ਾਰ। ਇਹਦੇ ਵਿੱਚ ਤੁਹਾਨੂੰ ਫਾਇਦਾ ਹੈਗਾ ਕਿਉਂਕਿ ਜੇ ਤੁਸੀਂ ਅਲੱਗ ਤੋਂ ਦੁਪੱਟਾ ਲਓਗੇ, ਪਹਿਲੀ ਗੱਲ ਵਿਦਆਊਟ ਦੁਪੱਟਾ ਜਿਹੜਾ ਸੂਟ ਹੈਗਾ ਉਹ ਸਾਢੇ ਬਾਈ ਸੌ ਦਾ ਹੈਗਾ, ਫਿਰ ਛੇ ਸੌ ਪੱਚੀ ਦਾ ਦੁਪੱਟਾ ਹੈਗਾ, ਫਿਰ ਡਾਈ ਹੋ ਜਾਂਦੀ ਹੁੰਦੀ ਹੈਗੀ, ਫਿਰ ਕੋਸਟਲੀ ਪੈਂਦੀ ਕਿਉਂਕਿ ਟਾਈ ਐਂਡ ਡਾਈ ਬਾਟਮ ਵੀ ਕੋਸਟਲੀ ਪੈਂਦੀ ਹੈਗੀ। ਤੇ ਫਿਰ ਤਾਂ ਕਰਕੇ ਇਹਦੇ ਵਿੱਚ ਤੁਹਾਨੂੰ ਆਰਾਮ ਨਾਲ ਚਾਰ ਪੰਜ ਸੌ ਦਾ ਸੂਟ ਦਾ ਫਰਕ ਪੈ ਰਿਹਾ, ਸਸਤਾ ਪੈ ਰਿਹਾ ਹੈਗਾ। ਜੇ ਆਪਾਂ ਉਸ ਤਰ੍ਹਾਂ ਮਤਲਬ ਇਕੱਲਾ ਤੁਸੀਂ ਸੂਟ ਲੈ ਕੇ ਦੁਪੱਟਾ ਰੈਡੀ ਕਰਵਾਓਗੇ, ਫਿਰ ਉਹ ਵੀ ਮਤਲਬ ਬੱਤੀ ਤੇਤੀ ਸੌ ਤੱਕ ਬਣ ਜੂਗਾ। ਇਸ ਕਰਕੇ ਹੈ ਨਾ ਤੁਸੀਂ ਇਸ ਤਰ੍ਹਾਂ ਸੂਟ ਲੈ ਸਕਦੇ ਹੋਗੇ। ਤਿੰਨ ਹਜ਼ਾਰ ਇਹਦਾ ਪ੍ਰਾਈਸ ਹੈਗਾ। ਤੇ ਆ ਬਲੈਕ ਸੂਟ ਦੀ ਕਾਫੀ ਡਿਮਾਂਡ ਸੀਗੀ ਤਾਂ ਮੈਂ ਬਹੁਤ ਜ਼ਿਆਦਾ ਸੇਲ ਹੋਏ ਨੇਗੇ, ਦੁਬਾਰਾ ਰਿਪੀਟ ਤੇ ਆਏ ਨੇਗੇ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਨਾਲ ਦਾ ਮੇਰਾ ਸੂਟ ਹੈਗਾ, ਮੇਰਾ ਕਰੇਬ ਤੇ ਆਰੀ ਵਰਕ ਹੋਇਆ ਹੋਇਆ ਹੈਗਾ। ਤੇ ਇਹਦੇ ਨਾਲ ਦਾ ਆਪਾਂ ਬਲੈਕ ਸੂਟ ਰੈਡੀ ਵੀ ਕੀਤਾ, ਉੱਪਰ ਪਿਆ ਹੈਗਾ ਸੂਟ ਰੈਡੀ ਕੀਤਾ ਰੈਕ ਦੇ ਵਿੱਚ, ਤੇ ਨਾਲ ਇਹਦੇ ਵੀ ਟਾਈ ਐਂਡ ਡਾਈ ਦੁਪੱਟਾ ਰਹੇਗਾ। ਤੁਸੀਂ ਲੈਣਾ ਚਾਹੁੰਦੇ ਹੋਗੇ ਆਪਣਾ ਆਰਡਰ ਫਾਸਟਲੀ ਕਰ ਸਕਦੇ ਹੋ। ਤਿੰਨ ਹਜ਼ਾਰ ਪ੍ਰਾਈਸ ਹੈ, ਵਿਦ ਸ਼ਿਪਿੰਗ ਐਕਸਟਰਾ ਕੁਛ ਵੀ ਨਹੀਂ ਹੈਗੀ। ਤੇ ਇੱਕ ਆਪਾਂ ਤੁਹਾਨੂੰ ਸੂਟ ਕੱਲ੍ਹ ਦਿਖਾਏ ਸੀਗੇ ਟੈਬੀ ਦੇ, ਉਹਦੇ ਵਿੱਚ ਜਿਹੜੇ ਕਲਰ ਰਹਿ ਗਏ ਸੀਗੇ ਤੁਸੀਂ ਦੇਖ ਸਕਦੇ ਹੋਗੇ। ਸਾਢੇ ਪੰਦਰਾਂ ਸੌ ਪ੍ਰਾਈਸ ਸੀਗਾ, ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ ਪਰਪਲ ਕਲਰ ਦੇ ਵਿੱਚ, ਬਿਲਕੁਲ ਲਾਈਟ weight ਆ। ਸਾਰੇ ਨਾ ਜਿਹੜੇ ਮਤਲਬ ਪਾਰਸਲ ਲੱਗੇ ਹੋਏ ਨੇਗੇ ਇੱਧਰ, ਕੱਲ੍ਹ ਜਿਹੜੇ ਸੂਟਾਂ ਦੇ ਆਰਡਰ ਸੀਗੇ ਉਹਨਾਂ ਦੇ ਲੱਗੇ ਹੋਏ ਨੇ, ਤੇ ਉੱਪਰ ਬਲੈਕ ਪਿਆ ਮੈਂ ਤੁਹਾਨੂੰ ਕੱਲ੍ਹ ਦਿਖਾਇਆ ਸੀ ਨਾ, ਤੇ ਇਹਦੇ ਨੀਚੇ ਸਾਰੇ ਪਾਰਸਲ ਨੇਗੇ ਜਿਹੜੇ ਇਹ ਮੈਂ ਤੁਹਾਨੂੰ ਕੱਲ੍ਹ ਸੂਟ ਦਿਖਾਏ ਨੇਗੇ ਜਿਹੜੇ, ਉਹਨਾਂ ਦੇ ਪਾਰਸਲ ਨੇਗੇ ਇਹ। ਸਾਢੇ ਪੰਦਰਾਂ ਸੌ ਪ੍ਰਾਈਸ ਹੈ, ਵਿਦ ਸ਼ਿਪਿੰਗ ਹੈਗੀ, ਨਾਲ ਬਹੁਤ ਹੀ ਜ਼ਿਆਦਾ ਸੋਹਣੀ ਬਾਟਮ ਹੈਗੀ। ਵਰਕ ਕਰਵਾਉਂਗੇ ਐਕਸਟਰਾ ਚਾਰਜਿਸ ਨੇਗੇ, ਜੇ ਤੁਸੀਂ ਨਹੀਂ ਵਰਕ ਕਰਵਾਉਣਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਲੈ ਸਕਦੇ ਹੋਗੇ। ਤੇ ਦੂਜਾ ਕਲਰ ਰਹੇਗਾ ਮਜੈਂਟਾ।
ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਪ੍ਰਿੰਟ ਦੇ ਵਿੱਚ। ਇਹ ਵਾਲਾ ਲਓ ਜੀ, ਨਾਲ ਇਸ ਤਰ੍ਹਾਂ ਰਹੇਗੀ ਮਜੈਂਟਾ ਬਾਟਮ। ਠੀਕ ਹੈ ਜੀ। ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਕੀ ਕਰਨਾ, ਸਕਰੀਨਸ਼ਾਟ ਲੈਣਾਗਾ ਪਹਿਲਾਂ, ਫਿਰ ਤੁਸੀਂ WhatsApp ਤੇ ਆਪਣਾ ਆਰਡਰ ਦੇਣਾਗਾ। ਤੇ ਸਾਢੇ ਪੰਦਰਾਂ ਸੌ ਪ੍ਰਾਈਸ ਹੈ। ਜੇ ਤੁਸੀਂ ਦੁਪੱਟਾ ਰਖਵਾਓਗੇ ਤਾਂ ਇਸ ਨਾਲ ਟੈਬੀ ਦਾ ਰਖਵਾ ਸਕਦੇ ਹੋਗੇ ਜਾਂ ਕੋਈ ਹੋਰ ਵੀ ਰਖਵਾ ਸਕਦੇ ਹੋ ਤੁਸੀਂ, ਆਪਣੀ ਤੁਹਾਡੀ ਚੋਇਸ ਹੈਗੀ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ। ਤੇ ਦੂਜਾ ਕਲਰ ਰਹੇਗਾ ਇਹਦੇ ਵਿੱਚ green, green dark green colour ਹੈਗਾ, ਕਾਫੀ ਜ਼ਿਆਦਾ ਸੋਹਣਾ ਹੈਗਾ। ਰੇਟ ਅਕੋਰਡਿੰਗ ਸੂਟ ਇੰਨੇ ਕੁ ਜ਼ਿਆਦਾ ਸੋਹਣੇ ਨੇ, ਬਿਲਕੁਲ ਲਾਈਟ weight stuff ਹੈਗਾ, ਤੁਸੀਂ ਦੇਖ ਸਕਦੇ ਹੋਗੇ। ਨਾਲ ਹੈਗੀ ਹੈ ਜੀ ਪਲੇਨ ਬਾਟਮ। ਦੁਪੱਟਾ ਤੁਸੀਂ ਜਿਸ ਤਰ੍ਹਾਂ ਵੀ ਸਾਨੂੰ ਕਹੋਗੇ ਆਪਾਂ ਉਸ ਤਰ੍ਹਾਂ ਤੁਹਾਨੂੰ ਡਾਈ ਕਰਕੇ ਦੇਵਾਂਗੇ, ਟਾਈ ਐਂਡ ਡਾਈ, ਤੇ ਜਿੱਦਾਂ ਵੀ ਤੁਹਾਡੀ ਚੋਇਸ ਹੈਗੀ ਆਪਾਂ ਉਸ ਅਨੁਸਾਰ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਜੀ ਮਹਿੰਦੀ ਕਲਰ। ਮਹਿੰਦੀ ਕਲਰ ਦੇ ਵਿੱਚ ਵੀ ਕਲਰ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਜ਼ਿਆਦਾ ਸੋਹਣੀ ਹੈਗੀ। ਤੇ ਨਾਲ ਰਹੇਗੀ ਜੀ ਪਲੇਨ ਬਾਟਮ ਇਸ ਦੇ, ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈਗਾ। ਦੇਖੋ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਆਪਾਂ ਨੂੰ ਤੁਸੀਂ ਸੂਟ ਭੇਜ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਕੁਛ ਕੁ ਸੂਟ ਹੋਰ ਵੀ ਦਿਖਾ ਦਿੰਦੀ ਹੈਗੀ। ਇੱਧਰ ਸਾਰੇ ਮਤਲਬ ਬਾਰਡਰ ਵਾਲੇ ਸੂਟ ਨੇਗੇ ਜਿਹੜੀਆਂ ਭੈਣਾਂ ਨੇ ਆਰਡਰ ਕੀਤੇ ਹੋਏ ਨੇਗੇ। ਤੇ ਜਿਹੜੇ ਇਹਨਾਂ ਦੇ ਵਿੱਚੋਂ ਕੱਲ੍ਹ ਸੂਟ ਰਹਿ ਗਏ ਹਨਾ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹੈਗੀ। ਇੱਕ ਆਪਣੇ ਕੋਲੇ ਕਰੀਮ ਕਲਰ ਦਾ ਇਹ ਜਿਹੜਾ ਸੂਟ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖੋ ਕਰੀਮ ਕਲਰ ਦਾ ਸੂਟ ਹੈ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈਗਾ। ਜੇ ਕਿਸੇ ਨੇ ਇਹ ਸੂਟ ਨਹੀਂ ਲਿਆ ਹੈਗਾ ਹਨਾ ਤਾਂ ਇਹਨੂੰ ਮੈਂ ਸਟਿਚ ਕਰਵਾਉਂਗੀ, ਜਿਹੜਾ ਇਹਦਾ ਬਾਟਮ ਤੇ ਮੈਂ ਵਰਕ ਕਰਵਾਉਂਗੀ। ਵਰਕ ਜਿਹੜਾ ਕਰਵਾਉਂਗੀ ਉਹ ਮੈਂ ਕਰੀਮ ਕਲਰ ਦੇ ਵਿੱਚ ਹੀ ਕਰਵਾਉਂਗੀ, ਹੋਲਸ ਵਾਲਾ ਵਰਕ ਕਰਵਾਊਂ, ਜਿੱਦਾਂ ਮੈਂ ਤੁਹਾਨੂੰ ਕੱਲ੍ਹ ਸੂਟ ਦਿਖਾਏ ਸੀਗੇ ਉਸ ਤਰ੍ਹਾਂ ਦਾ। ਜੇ ਕਿਸੇ ਨੇ ਨਾ ਲਿਆ ਫਿਰ ਮੈਂ ਕਰੀਮ ਕਲਰ ਦੇ ਵਿੱਚ ਮੇਰੇ ਕੋਲ ਕੋਈ ਵੀ ਸੂਟ ਨਹੀਂ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ ਤੇ ਇਹਨੂੰ ਮੈਂ ਲੈ ਲੈਣਾ ਫਿਰ। ਤੇ ਦੂਜਾ ਕਲਰ ਇਹਦੇ ਵਿੱਚ ਆਪਣੇ ਕੋਲੇ ਫਰੋਜ਼ੀ ਰਹਿ ਗਿਆ ਸੀਗਾ, ਇੱਕ ਰਹਿ ਗਿਆ ਸੀਗਾ ਗ੍ਰੀਨ, ਬਸ ਆਪਣੇ ਕੋਲੇ ਇਹ ਕਲਰ ਅਵੇਲੇਬਲ ਰਹਿ ਗਏ ਸੀਗੇ। ਇਹ ਵੀ ਕੁਛ ਕੁ ਭੈਣਾਂ ਨੇ ਹਜੇ ਨਹੀਂ ਧਿਆਨ 'ਚ ਗਏ ਹੋਣੇ ਹੈਗੇ, ਨਹੀਂ ਆਪਣਾ ਸਟਾਕ ਹੈਗਾ ਜਿਹੜਾ ਜਦ ਆਪਾਂ ਵੀਡੀਓ ਪਾਉਂਦੇ ਹੈਗੇ ਕੁਛ ਕੁ ਇੱਕ ਦੋ ਸੂਟ ਹੀ ਰਹਿ ਜਾਂਦੇ ਹੁੰਦੇ ਨੇ, ਜ਼ਿਆਦਾ ਨਹੀਂ ਰਹਿੰਦੇ ਹੁੰਦੇ। ਜਾਂ ਫਿਰ ਇਹ ਕਈ ਭੈਣਾਂ ਫਿਰ ਲੇਟ ਵੀਡੀਓ ਦੇਖਦੀਆਂ ਨੇਗੀਆਂ, ਉਹ ਲੈ ਜਾਂਦੀਆਂ ਹੁੰਦੀਆਂ ਨੇਗੀਆਂ, ਪਰ ਇੱਕ ਹਫ਼ਤੇ ਦਸ ਪੰਦਰਾਂ ਦਿਨਾਂ ਤੱਕ ਸੂਟ ਸੇਲ ਹੋ ਹੀ ਜਾਂਦੇ ਹੁੰਦੇ ਨੇਗੇ। ਬਹੁਤ ਜ਼ਿਆਦਾ ਸੋਹਣੇ ਨੇਗੇ। ਸਟਿਚਿੰਗ ਕਰਵਾਉਣਾ ਚਾਹੁੰਦੇ ਸਾਡੇ ਕੋਲੋਂ ਤੁਸੀਂ ਸਿਲਾਈ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਜਿਹੜੀਆਂ ਬਾਹਰਲੀਆਂ ਭੈਣਾਂ ਨੇਗੀਆਂ, ਪਹਿਲਾਂ ਤੁਸੀਂ ਇੱਕ ਦੋ ਸੂਟ ਸਟਿਚ ਕਰਵਾ ਕੇ ਮੰਗਵਾਇਆ ਕਰੋ, ਕਿਉਂਕਿ ਸਾਨੂੰ ਜਿਹੜੀ ਆ ਪ੍ਰੋਪਰ ਤੁਹਾਡੀ ਫਿਟਿੰਗ ਪਤਾ ਲੱਗ ਜੂਗੀ।
ਜਦੋਂ then ਸਾਨੂੰ ਫਿਟਿੰਗ ਪਤਾ ਲੱਗ ਗਈ ਤੁਹਾਡੀ ਵੀ ਸਹੀ ਹੈਗੀ, ਫਿਰ ਨੈਕਸਟ ਸੂਟ ਜਿਹੜੇ ਤੁਹਾਡੇ ਆਰਡਰ ਹੁੰਦੇ ਨੇ ਫਿਰ ਸਟਿਚ ਕਰਵਾਇਆ ਕਰੋ। ਸਾਡੀ ਸਲਾਹ ਤੁਹਾਡੇ ਨਾਲ ਇਹੀ ਹੈ, ਕਿਉਂਕਿ ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਸੂਟ ਦੇ ਵਿੱਚ ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਉਂਕਿ ਤੁਸੀਂ ਤੁਹਾਡਾ ਕਿਹੜਾ ਮੇਜ਼ਰਮੈਂਟ ਤੁਸੀਂ ਸਾਨੂੰ ਕੋਲੇ ਆ ਕੇ ਦਿੰਦੇ ਹੋ ਜਾਂ ਕੁਛ ਵੀ ਹੈ ਨਾ। ਹੁਣ ਤੁਸੀਂ ਇੰਨੀ ਦੂਰੋਂ ਆਪਣਾ ਮੇਜ਼ਰਮੈਂਟ WhatsApp 'ਤੇ ਕਰਦੇ ਹੋਗੇ, ਫਿਰ ਵੀ ਹੈ ਨਾ ਵੀ ਕਈ ਵਾਰ ਪ੍ਰੋਪਰ ਫਿਟਿੰਗ ਨਹੀਂ ਆਉਂਦੀ। ਹੁਣ ਆਪਾਂ ਇੱਦਾਂ ਕਰਿਆ ਕਰਾਂਗੇ, ਜਿਹੜੀ ਸੂਟ ਦੀ ਇੱਕ ਸਿਲਾਈ ਹੈਗੀ ਉਹ ਤੁਹਾਡੇ ਮੁਤਾਬਿਕ ਲਗਾਇਆ ਕਰਾਂਗੇ, ਜਿਹੜੀ ਦੂਜੀ ਸਿਲਾਈ ਹੋਇਆ ਕਰੂਗੀ ਉਹ ਅਸੀਂ ਆਪਣੇ ਮੁਤਾਬਿਕ ਲਗਾਇਆ ਕਰਾਂਗੇ। ਜਿਹੜੀ ਤੁਹਾਨੂੰ ਸਿਲਾਈ ਸੈਟਿੰਗ ਬੈਠਿਆ ਕਰੂਗੀ ਉਹਨੂੰ ਤੁਸੀਂ ਰੱਖ ਸਕਦੇ ਹੋ, ਬਾਕੀ ਤੁਸੀਂ ਦੇੜ ਸਕਦੇ ਹੋਗੇ। ਹੁਣ ਮੈਂ ਇਹ ਆਈਡੀਆ ਸੋਚਿਆ ਹੈਗਾ ਵੀ ਇਸ ਤਰ੍ਹਾਂ ਆਪਾਂ ਸੂਟ ਸਿਲਾਈ ਕਰਕੇ ਭੇਜਿਆ ਕਰਾਂਗੇ, ਫਿਰ ਤੁਹਾਨੂੰ ਕੋਈ ਵੀ ਨਾਪ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ, ਠੀਕ ਹੈ ਜੀ। ਬਾਕੀ ਜਿਹੜਾ ਮੇਰੇ ਟੇਲਰ ਮਾਸਟਰ ਨੇਗੇ ਉਹ ਪਹਿਲਾਂ ਬਹੁਤ ਵਧੀਆ ਨੇਗੇ, ਕਈ ਇੰਨਾ ਕੁ ਨਾਪ ਦੇ ਵਿੱਚ ਫਰਕ ਸੀ ਬਾਹਰਲੀਆਂ ਭੈਣਾਂ ਦੇ ਵਿੱਚ, ਸਾਰੇ ਸੂਟ ਸਹੀ ਆਏ ਨੇ ਰੱਬ ਦੀ ਕਿਰਪਾ ਨਾਲ। ਚਲੋ ਤੁਸੀਂ ਵੀ ਇੰਨੀ ਪੇਮੈਂਟ ਕਰਦੇ ਹੋ ਨਾ, ਤੇ ਤੁਹਾਡੇ ਪੈਸੇ ਲੱਗੇ ਵੀ ਵਧੀਆ ਰਾਸ ਆਉਣ। ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਅੱਜ ਸੀਗੇ ਇਹ ਵਾਲੇ ਸੂਟ, ਸਾਢੇ ਪੰਦਰਾਂ ਸੌ ਪ੍ਰਾਈਜ਼ ਰਹੇਗਾ ਜੀ, ਵਿਦ ਸ਼ਿਪਿੰਗ ਹੈ, ਐਕਸਟਰਾ ਸ਼ਿਪਿੰਗ ਕੋਈ ਵੀ ਨਹੀਂ। ਜਿਹੜੀਆਂ ਭੈਣਾਂ ਮੈਨੂੰ ਨਵੀਆਂ ਦੇਖ ਰਹੀਆਂ ਹੋਣਗੀਆਂ, ਪੁਰਾਣੀਆਂ ਦੇਖ ਰਹੀਆਂ, ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਲੈ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਵਗੈਰਾ ਕਰਵਾਉਣਾ ਚਾਹੁੰਦੇ ਹੋ ਉਸ ਤਰ੍ਹਾਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਆਪਣੀ ਚੋਇਸ ਅਨੁਸਾਰ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਫਿਲਹਾਲ ਅੱਜ ਇੰਨੀ ਸੂਟ ਸੀਗੇ। Thank you so much, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।